Morning channel guys, I hope ਤੁਸੀਂ ਸਾਰੇ ਘੈਂਟ ਹੋਵੋਗੇ। ਫਿਰ ਤੋਂ ਤੁਹਾਡੇ ਸਾਡੇ ਚੈਨਲ ਵਿੱਚ ਤੇ ਬਹੁਤ ਬਹੁਤ ਇਸ ਵਲੌਗ ਤਾਂ ਬਸ ਦੱਸਣ ਵਾਲੇ ਆ।
ਆ ਜਾ ਇੱਧਰ ਬਾਈ।
ਤਾਂ ਗਾਇਸ, ਹੁਣ ਹੋ ਚੁੱਕਿਆ ਰਾਤ, ਹੁਣ ਛੇ ਵੱਜ ਕੇ ਸੱਤ ਮਿੰਟ ਹੋ ਚੁੱਕੇ ਆ। ਹੁਣੀ ਹੁਣੀ ਹੋ ਚੁੱਕਿਆ, ਹੁਣੀ ਹੁਣੀ ਹਨੇਰਾ ਹੋ ਕੇ ਹੁਣੀ ਹੁਣੀ ਮੈਂ ਟਿਊਸ਼ਨ ਲੱਗ ਗਿਆ ਹਟਾਂਗਾ ਤਾਂ ਹੁਣ ਵੱਜ ਰਿਹਾ, ਥੋੜਾ ਥੋੜਾ ਹਨੇਰਾ ਹੋ ਚੁੱਕਿਆ। ਅੱਜ ਕੱਲ੍ਹ ਤਾਂ ਛੋਟੇ ਦਿਨ ਹੀ ਹੋ ਚੁੱਕੇ ਨੇ, ਹੁਣ ਛੋਟੇ ਦਿਨ ਹੋ ਚੁੱਕੇ ਨੇ। ਠੰਡਾ ਕਰਕੇ ਵੀ ਹੁਣ ਛੇਤੀ ਉਹ ਆਪਣਾ ਜਿਹੜਾ ਦਿਨ ਆ ਉਹ ਛਿਪ ਜਾਂਦਾ। ਹੁਣ ਛੇ ਵਜੇ ਆ, ਅੱਗੇ ਅੱਠ ਵਜੇ ਤੱਕ ਦਿਨ ਹੁੰਦਾ ਸੀਗਾ ਗਰਮੀਆਂ 'ਚ, ਹੁਣ ਛੇ ਵਜੇ ਹੀ ਦੇਖ ਸਕਦੇ ਤੁਸੀਂ। ਲੱਗਦਾ ਐਂ ਆ ਕਿ ਜਿਵੇਂ ਰਾਤ ਦੇ ਬਾਰਾਂ ਵਜੇ ਹੁਣ, ਪਰ ਹੁਣ ਛੇ ਹੀ ਵਜੇ ਨੇ। ਇੱਧਰ ਆ ਦੇਖੋ, ਇੱਧਰ ਸਾਰੇ ਫਿਰਦੇ ਆ। ਤਾਂ ਕੱਲ੍ਹ ਦਾ ਵਲੌਗ ਜਿਹਨੇ ਨਹੀਂ ਦੇਖਿਆ ਦੇਖ ਲਿਓ ਕਿ ਮਸਤੀ ਫੁੱਲ ਕੀਤੀ ਸੀ ਬਾਲ ਬੁੱਲ ਲੱਭਣ ਤੇ। ਤੇ ਜਿਹਨੇ ਵੀ ਨਹੀਂ ਦੇਖਿਆ ਤਾਂ ਸਾਡੇ ਚੈਨਲ ਦੇ ਵਿੱਚ ਕਲਿੱਕ ਕਰਕੇ ਚੈਨਲ ਤੇ ਕਲਿੱਕ ਕਰਨਾ ਗਾ, ਜਿਹੜਾ ਇਦੂ ਜਿਹੜਾ ਹੁਣ ਫਸਟ ਵਲੌਗ ਤੁਹਾਨੂੰ ਦਿਖ ਰਿਹਾ ਹੋਊਗਾ, ਇਹ ਇਹ ਜਿਹੜਾ ਇਹ ਵਲੌਗ ਆ ਇਦੂ ਬਾਅਦ ਥੱਲੇ ਵਾਲਾ ਉਹ ਤੁਹਾਨੂੰ ਦੇਖ ਲਿਓ। ਤੇ ਹੋਰ ਵੀ ਵਲੌਗ ਬੜੇ ਬੜੇ ਘੈਂਟ ਪਏ ਨੇ ਤੇ ਹੋਰ ਵੀ ਘੈਂਟ ਘੈਂਟ ਆਉਂਦੇ ਰਹਿਣਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਹੜੀ ਵੀਡੀਓ ਤੁਹਾਨੂੰ ਇਹ ਵਲੌਗ ਸਾਡਾ ਵਧੀਆ ਲੱਗ ਰਿਹਾ ਤਾਂ ਇਹ ਸਾਡੀ ਜੀ ਹਾਂ ਵਲੌਗ ਨੂੰ ਲਾਈਕ ਕਰ ਦਿਓ ਵੀਡੀਓ ਨੂੰ। ਤਾਂ ਹੁਣ ਬਣੇ ਰਹੋ ਸਾਡੇ ਚੈਨਲ ਦੇ ਵਿੱਚ। ਤਾਂ ਗਾਇਸ, ਇਸ ਇਹ ਸਾਡਾ ਡੇਲੀ ਵਲੌਗ ਹੀ ਹੋਣ ਵਾਲਾ। ਹੁਣ ਮੈਂ ਇੱਥੋਂ ਡੇਲੀ ਵਲੌਗ ਹੀ ਕਰ ਰਿਹਾ। ਦੇਖੋ ਗਾਇਸ, ਉਰੋਂ ਦੀ ਦੇਖੋ ਗੰਜ ਪੈਣਾ ਸ਼ੁਰੂ ਹੋ ਗਿਆ ਯਾਰ, ਟਕਲਾ ਪੈਣਾ। ਇਹਦਾ ਕੋਈ ਹੱਲ ਦੱਸਿਓ ਕਮੈਂਟ ਕਰਕੇ। ਬਾਕੀ ਹੁਣ ਬੈਲ ਬੂਲ ਦੱਸ ਦਿਓ, ਠੀਕ ਹੈ। ਇੱਧਰ ਇੱਧਰ ਦੇਖ ਸਕਦੇ ਹੋ, ਇੱਧਰ ਕੁਛ ਨਹੀਂ ਹੋ ਰਿਹਾ, ਇੱਧਰ ਵੀ ਹੋ ਰਿਹਾ ਨਾ, ਪੁੱਠਾ ਪਾਸਾ ਇੱਧਰ, ਇੱਧਰ ਖਾਸਾ ਹੋ ਰਿਹਾ, ਦੇਖਿਓ। ਕੋਈ ਨਹੀਂ, ਇੰਨਾ ਕੁ ਤਾਂ ਹੁੰਦੀ ਰਹਿਣਾ। ਚਲੋ ਮੈਂ ਅੱਗੇ ਚੱਲਦੇ, ਇੱਧਰ ਚੁੱਲ੍ਹੇ ਤੇ ਉੱਧਰ ਮਾਂ ਮੰਮੀ ਹੁਣੀ ਰੋਟੀ ਪਕਾ ਰਹੀਆਂ ਨੇ ਤੇ ਰਾਹ ਦੇਖਦੇ ਇੱਧਰ ਦੇਖ ਸਕਦੇ ਹੋ ਗਾਇਸ। ਇੱਧਰ ਗਾਇਸ ਰੋਟੀ ਬਣ ਰਹੀ ਹੈ, ਦੇਖ ਸਕਦੇ ਹੋ।
ਯਾਰ ਕੁੱਤਿਆਂ ਦੀ।
ਇੱਧਰ ਰੋਟੀ ਬਣਦੀ ਹੈ, ਇਹ ਰੋਜ਼ ਹੀ ਬਣਦੀ ਆ, ਇਹ ਬਣਦੀ ਆ।
ਅਸੀਂ ਚੁੱਲ੍ਹੇ ਤੇ ਹੀ ਖਾਂਦੇ ਹਾਂ।
ਅਸੀਂ ਗਾਇਸ ਜੀ ਹੁਣ ਚੁੱਲ੍ਹੇ ਦੀ ਖਾਂਦੇ ਆ, ਪੰਦਰਾਂ ਦਿਨ ਹੋ ਗਏ ਸਾਨੂੰ ਚੁੱਲ੍ਹਿਆਂ ਤੇ ਰੋਟੀ ਖਾਂਦੇ ਨੂੰ।
ਇਹਦੇ ਨਾਲ ਤਾਂ ਸਿਹਤ ਠੀਕ
ਇਹਦੇ ਨਾਲ ਸਿਹਤ ਠੀਕ ਰਹਿੰਦੀ ਆ, ਸਾਰਿਆਂ ਦੀ ਸਿਹਤ ਠੀਕ ਰਹਿੰਦੀ ਆ ਤੇ ਕਿਸੇ ਨੂੰ ਬਿਮਾਰੀ ਨਹੀਂ ਲੱਗਦੀ। ਮੰਮੀ ਨੂੰ ਲੱਗੀ ਹੋਈ ਆ।
ਹੈ। ਗੈਸਾਂ ਦੇ ਨਾਲ ਤਾਂ ਢਿੱਡ 'ਚ ਗੈਸ ਬਣ
ਗੈਸਾਂ ਨਾਲ ਗਾਇਸ ਤੁਹਾਡੇ ਢਿੱਡ 'ਚ ਗੈਸ ਬਣਦੀ ਹੈ।
ਗੈਸ ਤੇ।
ਤਾਂ ਗਾਇਸ ਗੈਸ
ਹੱਥ ਮੱਚ ਗਿਆ। ਪਰਾਂ ਰੱਖ ਕੇ ਮੋਬਾਈਲ ਨੂੰ। ਪਹਿਲਾਂ ਵੀ ਆਵਰ।
ਉਹ ਕੁਰਸੀ ਲੈ ਕੇ ਆਵਾਂ ਫਿਰ ਮੈਂ ਕੁਰਸੀ। ਤਾਂ ਗਾਇਸ, ਹੁਣ ਇੱਥੇ ਅਸੀਂ ਰੋਟੀ ਖਾਵਾਂਗੇ। ਹੁਣ ਮੈਂ ਕੁਰਸੀ ਲੈ ਕੇ ਆਉਣਾ ਬੈਠਣ ਵਾਸਤੇ। ਉਹ ਮੇਜ਼ ਜਿਹਾ ਬਾਹਰ ਹੀ ਪਿਆ ਹੈਗਾ। ਆ ਪਿਆ, ਆ ਪਿਆ ਮੇਜ਼। ਇਹਦਾ ਪਾਵਾ ਟੁੱਟਿਆ ਹੋਇਆ ਗਾਇਸ ਜੀ।
ਕੁਰਸੀ ਤੇ ਇੱਧਰ ਨੂੰ ਹੋ ਜਾ, ਅੱਗ ਨਾ ਬੁੱਝੇ ਕਿਤੇ ਆਹ ਫਿਰ ਰੋਟੀ ਨਹੀਂ ਸਿੱਕਣੀ ਹੈਗੀ।
ਆਏ ਓਏ ਆਏ,
ਪੈਰ ਤੇ ਲੱਗਿਆ।
ਡੱਕਾ ਗੁੜ ਗਿਆ।
ਥੱਲੇ ਦਾ ਦੇਖ ਪਹਿਲਾਂ ਤੂੰ ਉਹਦੇ ਕੰਨ ਦੇਖੀ ਜਾਂਦਾ। ਧੱਕੇ ਨਾਲ ਹੀ ਹੁੰਦਾ ਫਿਰ। ਮੁੜ ਕਰਨੀ।
ਹਾਏ ਓਏ, ਸੱਟ ਵੱਜੀ। ਡੱਕੇ ਜਿਹੇ ਪਰੇ ਕਰੋ।
ਫਿਰ ਤੂੰ ਦੇਖ ਕੇ ਬੈਠ ਗਿਆ ਤਾਂ ਹੁਣ ਡੱਕੇ ਮੇਰਾ ਰੋਟੀ ਕਿੱਥੋਂ ਪੱਕੂਗੀ ਫਿਰ?
ਪਰੇ ਤਾਂ ਕਰਦੇ ਫਿਰ। ਇਹਨੂੰ ਇੱਧਰ ਰੱਖ। ਇੱਧਰ ਦੇਖੋ ਗਾਇਸ, ਹੁਣ ਅਸੀਂ ਆਏ ਅੜਾ ਦਿੰਦੇ ਆ। ਹੁਣ ਇਹ ਤੇ ਜਿੰਨਾ ਮਰਜ਼ੀ ਭਰ ਤੇ ਕੁਛ ਨਹੀਂ ਹੁੰਦਾ।
ਗਾਲੀ ਨਾ ਤੋੜਦੀ।
ਮੈਂ ਥਾਲ ਤੂੰ ਉਹ ਲੈ ਕੇ ਆਵਾਂ ਪਲੇਟਾਂ ਪਲੂਟਾਂ।
ਖੜ ਜਾ ਹਜੇ, ਹਜੇ ਖੜ ਜਾ ਇੱਕ ਮਿੰਟ।
ਪਲੇਟਾਂ ਤਾਂ ਲਈ ਹੋਣਾ ਹੈ,
ਨਾ ਤਾਂ ਮੈਂ ਦਾਲ ਬਣਾਉਣੀ ਆ, ਉਧਰ ਬਣਾਉਂਗੀ ਜੇ।
ਹਲੇ ਬਣਾਉਣੀ ਹੈ ਬਈ।
ਹਾਂ, ਫਿਰ ਖਾ ਲਈ। ਖੜ ਜਾ, ਮੈਂ ਪਕਾ ਲੈਣ ਦੇ। ਮੈਂ ਪਹਿਲਾਂ ਸ਼ਾਮ ਨੂੰ ਰੋਟੀ ਬਣਾ ਲਾ, ਫਿਰ ਉਧਰ ਤੜਕਾ ਲਾ।
ਨਾ ਯਾਰ, ਨਾ ਨਾ ਨਾ, ਰਹਿਣ ਦੇ।
ਹਾਂ, ਹੋਰ ਕੀ ਖਾਣਾ?
ਇਕੱਠੀ ਹੀ ਬਣਾਈ ਖਾ- ਨਾਲ ਦੀ ਨਾਲ ਖਾਊਂਗਾ। ਨਾ ਨਾ ਨਾ, ਰਹਿਣ ਦੇ, ਬਾਹਰ ਰਹਿਣ ਛੱਡ ਦੇ, ਫਿਰ ਬਾਅਦ ਚ ਬਾਅਦ ਚ ਉਹ ਕਰਾਂਗੇ।
ਤੈਨੂੰ ਤਾਂ ਤੜਕਾ ਲਾ ਦੇਣਾ। ਅਸੀਂ ਇਤਨਾ ਇੱਥੇ ਮੈਂ ਮੋਬਾਈਲ ਪਰਾਂ ਰੱਖ ਅੱਗ ਤੋਂ, ਹੋਰ ਕਿਤੇ ਭੁੱਲ ਕੇ ਵਿੱਚ ਛੱਡਦਾ ਪੜਾਕਾ ਪੈ ਜੂਗਾ।
ਕੋਈ ਕਦਰ ਨਹੀਂ। ਜਿਹਨੂੰ ਸਾਡੇ ਡੇਲੀ ਵਲੌਗ ਵਧੀਆ ਲੱਗ ਰਹੇ ਨੇ, ਉਹ ਸਾਡੀ ਵੀਡੀਓ ਲਾਈਕ। ਤਾਂ ਅੱਜ ਦੇਖੋ ਯਾਰ, ਸਕੂਲ ਚ ਅਸੀਂ ਨੇ ਟੈਟੂ ਬਣਾਏ ਨੇ ਬਾਂਹ ਤੇ। ਆਪਾਂ ਤਾਂ ਇਹ ਕੁਛ ਕਰਦੇ ਹੀ ਰਹਿਣੇ ਆ। ਆਪਾਂ ਸਾਰਾ ਦਿਨ ਇਹ ਜਿਹਾ ਸਕੂਲ 'ਚ ਕਰ ਦਿੰਦੇ ਆ, ਪੜਦੇ ਪੁੜਦੇ ਘੱਟ ਹੀ ਆ ਉੱਥੇ। ਤੇ ਜਿਹੜਾ ਕੁਛ ਵੀ ਐਦਾਂ ਕੁਛ ਆਪਣੀਆਂ ਬਾਹਾਂ ਤੇ, ਕਦੇ ਕਾਪੀਆਂ ਤੇ ਇੱਕ ਦੂਜੇ ਦੇ ਮਾਰਦੇ ਆ। ਸਾਡੀ ਕਲਾਸ 'ਚ ਹੈਗੇ ਨੇ ਇੱਕ ਦੋ ਬੁੜਾ ਬੁੜੀ, ਉਹ ਸਾਰੇ ਛੇੜਦੇ ਰਹਿੰਦੇ ਨੇ, ਆਪਾਂ ਵੀ ਛੇੜਦੇ ਰਹਿੰਦੇ ਆ। ਉਹ ਰੋ ਕਦੇ ਆ, ਉਹ- ਉਹ- ਉਹਨੇ ਮੇਰੇ ਮਾਰਿਆ ਵੀ ਸੀ। ਮੈਂ ਅਸ- ਅਸੀਂ ਇਹ ਪੰਗੇ ਲਈਏ, ਉਹਨੂੰ ਚੜ ਕੇ ਹਰ ਖਾਂ ਮਾਰਿਆ ਇੱਧਰਲੀ ਬਾਂਹ ਤੇ। ਪੈਨ ਕੜੋਤਾ ਮੇਰੇ ਉਰੇ। ਏ ਹੁਣ ਆਏ ਨਾ ਸੋਚ ਲੈ ਵੀ ਪੈਨ ਮਾਰਿਆ ਹੋਇਆ ਇਹ। ਸੱਟ ਆ। ਇਹ ਛਿ- ਛਿੱਲ ਕੇ ਦਿਖਾ ਦਿੰਦਾ।
ਸੱਟਾਂ ਸੁੱਟਾਂ ਗਾਇਸ ਵੱਜਦੀਆਂ ਰਹਿੰਦੀਆਂ ਨੇ ਆਪਣੇ ਤਾਂ ਫਿਰ। ਬਾਕੀ ਤੁਹਾਨੂੰ ਪਤਾ ਹੀ ਆ, ਸਕੂਲਾਂ 'ਚ ਤਾਂ ਵੱਜਦੀਆਂ ਰਹਿੰਦੀਆਂ ਨੇ। ਜਿਹਦੇ ਵੀ ਸਕੂਲਾਂ 'ਚ ਇਹ ਸੱਟਾਂ ਵੱਜੀਆਂ ਨੇ, ਉਹ ਵੀਡੀਓ ਨੂੰ ਜ਼ਰੂਰ ਜ਼ਰੂਰ ਲਾਈਕ ਕਰਿਓ। ਬਾਕੀ ਲਾਈਕ ਤਾਂ ਤੁਸੀਂ ਕਰ ਹੀ ਦੇਣਾ। ਆਪਾਂ ਇੱਕ ਬਹੁਤ ਜਲਦ ਜਿੱਦਣ ਯਾਰ ਮੇਰਾ ਭਾਈ ਘਰੇ ਹੋਊਗਾ, ਐਤਵਾਰ, ਸੰਡੇ ਅੱਜ ਹੈਗਾ ਜਾਂ ਬੁੱਧਵਾਰ, ਨਾ ਨਾ ਬੁੱਧਵਾਰ ਨਹੀਂ, ਅੱਜ ਸ਼ੁੱਕਰਵਾਰ ਆ, ਫਰਾਈਡੇ ਅੱਜ ਗਾਇਸ। ਤਾਂ ਗਾਇਸ ਫਰਾ ਅੱਜ ਫਰਾਈਡੇ ਆ, ਸੰਡੇ ਨੂੰ ਤੁਹਾਡੇ ਵਾਸਤੇ ਅਸੀਂ ਜਿਹੜਾ ਹੋਮ ਟੂਰ ਵਾਲਾ ਵਲੌਗ ਉਹ ਲੈ ਕੇ ਆਵਾਂਗੇ, ਠੀਕ ਹੈ। ਬਸ ਵੇਟ ਵੇਟ ਕਰ ਲਿਓ, ਅਸੀਂ ਸੰਡੇ ਨੂੰ ਤੁਹਾਡਾ ਵਲੌਗ, ਸਾਡਾ ਵਲੌਗ ਆਊਗਾ। ਤੇ ਸਵੇਰੇ ਨਹੀਂ ਆਉਣਾ, ਸਵੇਰੇ ਨਹੀਂ ਆਉਣਾ, ਸੰਡੇ ਨੂੰ ਸ਼ਾਮ ਤੱਕ ਸਾਡਾ ਚਾਰ ਪੰਜ ਜਾਂ ਇੰਨੇ ਕੁ ਵਜੇ ਤੱਕ ਸਾਡਾ ਵਲੌਗ ਅਪਲੋਡ ਹੋ ਜਾਊਗਾ। ਦੋ ਤਿੰਨ ਵਜੇ ਪਹਿਲਾਂ ਅਸੀਂ ਸ਼ੂਟ ਕਰਾਂਗੇ, ਫਿਰ ਵਲੌਗ ਅਪਲੋਡ ਕਰ ਦਾਂਗੇ। ਸੈਟਰਡੇ ਜਿਹੜਾ ਕੱਲ੍ਹ ਵਲੌਗ ਆ, ਕੱਲ੍ਹ ਵਲੌਗ ਕੁਛ ਹੋਰ ਆਊਗਾ, ਉਹ ਵੀ ਜ਼ਰੂਰ ਦੇਖਿਓ। ਅੱਜ ਵਾਲਾ ਵਲੌਗ ਜਿਹੜਾ ਇਹ ਹੁਣ ਵੱਜ ਰਿਹਾ, ਹੁਣ ਵੱਜ ਰਿਹਾ ਸੀ ਛੇ ਵੀਹ, ਛੇ ਵੀਹ ਕੁ ਹੋ ਗਏ ਹੁਣ, ਛੇ ਵੱਜ ਕੇ ਸੋਲਾਂ ਮਿੰਟ ਹੋ ਗਏ। ਇਹ ਅਪਲੋਡ ਅੱਠ ਅੱਠ ਸਾਢੇ ਹਸ਼ ਚੂਹੀ ਬਈ। ਇਹ ਵਲੌਗ ਸਾਡਾ ਅੱਠ ਸਾਢੇ ਅੱਠ ਵਜੇ ਆ ਜਾਊਗਾ। ਇਹ ਹੁਣ ਤੁਹਾਡੇ ਸਾਹਮਣੇ ਜਾਂ ਅੱਠ ਵਜੇ ਹੋਊ ਜਾਂ ਸਾਢੇ ਅੱਠ ਹੋਊ। ਇਹ ਸਾਡਾ ਜਿਹੜਾ ਰਾਤ ਨੂੰ ਹੁੰਦਾ ਅੱਠ ਸਾਢੇ ਅੱਠ ਸਾਢੇ ਅੱਠ ਵਜੇ ਆ ਜਾਂਦਾ ਵਲੌਗ। ਹੁਣ ਕੋਈ ਸਾਡਾ ਕੋਈ ਪੱਕਾ ਟਾਈਮ ਨਹੀਂ ਹੁੰਦਾ, ਜਦੋਂ ਅਸੀਂ ਜਦੋਂ ਬਸ ਜਦੋਂ ਐਡਿਟ ਹੋ ਜਾਂਦਾ ਨਾਲ ਦੀ ਨਾਲ ਅਸੀਂ ਅਪਲੋਡ ਕਰ ਦਿੰਦੇ ਹਾਂ। ਹਸ਼ ਤੇਰੀ, ਓਏ ਇਹਨੂੰ ਢੱਕ ਜਾ ਆਟੇ ਨੂੰ, ਚੂਹੀ ਚੂਹੀ ਫਿਰਦੀ ਆ ਇੱਥੇ ਗਾਇਸ, ਚੂਹੀ ਫਿਰਦੀ ਆ ਇੱਕ। ਯਾਰ ਚੂਹੇ ਭਜਾਉਣ ਦਾ ਹੱਲ ਦੱਸਿਓ ਕੋਈ ਯਾਰ ਕਮੈਂਟਾਂ 'ਚ ਜ਼ਰੂਰ। ਅਸੀਂ ਤਾਂ ਯਾਰ ਮਾਰ ਕੇ ਅੱਗ 'ਚ ਸੱਟ ਦਾਂਗੇ ਇਹਨਾਂ ਨੂੰ ਫੇਰ ਨਾ। ਦੋ ਫਿਰਦੀਆਂ ਨੇ, ਬਿਮਾਰੀ ਲੱਗ ਜੂਗੀ ਚੂਹੀਆਂ ਨਾਲ ਵੀ। ਆਹ ਦੇਖੋ ਯਾਰ ਕਿਵੇਂ ਫਿਰਦੀਆਂ ਨੇ। ਬਿਮਾਰੀ ਫੈਲ ਜਾਂਦੀ ਹੈ ਇਹਦੇ ਨਾਲ। ਆਟੇ ਨੂੰ ਢੱਕ ਆ ਫਿਰ ਦੇਖ ਲਾ।
ਬਣਾਈ ਜਾਂਦਾ, ਨਿਗਾਹ ਰੱਖ ਲੈ। ਇਹਦੇ ਨਾਲ ਚੱਕ ਚਮਚਾ ਮਾਰੂ ਉਹਨਾਂ ਦੇ।
ਓਏ ਉਹ ਕਿਹੜਾ ਵਜਾਉਣਗੀਆਂ ਤੇ ਚਾਰ ਲਿਆ, ਉਹ ਭੱਜ ਗਏ।
ਚਾਰ ਨੂੰ ਕੀ ਬਸ ਮੈਂ ਦਮ ਨਹੀਂ ਕਰਦਾ, ਫਿਰ ਰੋਟੀ ਰੱਖ ਲੈਣੀ ਮੈਂ।
ਉਹਨਾਂ ਤੱਕ ਰੋਟੀਆਂ ਪੱਕ ਰਹੀਆਂ ਨੇ, ਉਹਨਾਂ ਤੱਕ ਆਪਾਂ ਸੋਚਦੇ ਵਲੌਗ ਤਾਂ ਟਾਈਮ ਦੱਸ ਰਹੇ। ਜਦੋਂ ਸਾਡੀ ਜਿਹੜੀ ਉਹ ਵੀਡੀਓ ਹੁੰਦੀ ਆ ਨਾ, ਉਹ ਐਡਿਟ ਹੋ ਜਾਂਦੀ ਆ, ਮਤਲਬ ਕਿ ਜਿਵੇਂ ਕਿ ਉਹ ਉਹ ਮੈਂ ਹੁਣ ਜ਼ਿਆਦਾ ਐਡਿਟ ਤਾਂ ਕਰਦਾ ਨਹੀਂ ਹੈਗਾ। ਜਿਵੇਂ ਕਿ ਪੁਰਾਣੇ ਵਲੌਗ 'ਚ ਜਦੋਂ ਨਵਾਂ ਨਵਾਂ ਖਾਸਾ ਵਲੌਗ ਦਿੱਤਾ ਜਾਂ ਜਿਹੜਾ ਸੀ, ਉਦੋਂ ਉਦੋਂ ਸੋਹਣਾ ਐਡਿਟ ਦੇਖਾ ਵਿੱਚ ਹਾਸੇ ਵਾਲੇ ਇਮੋਜੀ, ਉਹ ਵਿੱਚ ਕਲਿੱਪਾਂ ਮੈਂ ਹੋਰ ਜੋੜੀਆਂ ਹੋਈਆਂ ਸੀ ਹਾਸੇ ਹੁਸੇ ਵਾਲੇ ਜੇ ਕੋਈ ਵੀ। ਹੁਣ ਮੈਂ ਇੰਨਾ ਨਹੀਂ ਕਰਦਾ। ਹੁਣ ਆਪਾਂ ਨੇ ਸਿਰਫ ਆਪਾਂ ਨੇ ਆਪਣੀਆਂ ਵੀਡੀਓ ਵੱਧ ਤੋਂ ਵੱਧ ਬਣਾਉਣੀਆਂ ਨੇ। ਹੁਣ ਹਾਲੇ ਐਡਿਟ ਊਡਿਟ ਤਾਂ ਹਾਲੇ ਇੰਨਾ ਪੰਗਾ ਕਰਨਾ ਨਹੀਂ ਹੈਗਾ। ਬਾਕੀ ਫੇਰ ਵੀ ਤੁਸੀਂ ਦੱਸ ਦਿਓ ਕਮੈਂਟਾਂ 'ਚ ਵੀ ਕਿੰਨਾ ਤਰ੍ਹਾਂ ਐਡਿਟ ਕਰਿਆ ਕਰਾਂ। ਬਾਕੀ ਹੁਣ ਇੰਨਾ ਕੀ ਸੀ। ਬਾਕੀ ਇੱਦਾਂ ਦੇ ਹੋਰ ਵੀ ਵਲੌਗ ਸਾਡੇ ਚੈਨਲ 'ਤੇ ਆਉਂਦੇ ਰਹਿਣਗੇ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਹੜਾ ਕੱਲ੍ਹ ਆਪਣਾ ਵਲੌਗ ਆਊਗਾ, ਉਹ ਵੀ ਜ਼ਰੂਰ ਦੇਖ ਲਿਓ। ਤੇ ਹੁਣ ਹੁਣ ਇਹ ਕਿਸ ਟਾਈਮ 'ਤੇ ਤੁਸੀਂ ਵਲੌਗ ਦੇਖ ਰਹੇ ਹੋ, ਜਾਂ ਕੱਲ੍ਹ ਦੇ ਸੈਟਰਡੇ ਨੂੰ ਦੇਖ ਰਹੇ ਹੋ ਜਾਂ ਅੱਜ ਹੀ ਦੇਖ ਰਹੇ ਹੋ ਤੁਸੀਂ ਸ਼ਾਮ ਨੂੰ ਅੱਠ ਸਾਢੇ ਅੱਠ ਵਜੇ, ਉਹ ਕਮੈਂਟਾਂ 'ਚ ਜ਼ਰੂਰ ਦੱਸਿਓ ਆਪਦਾ ਟਾਈਮ ਦੇਖ ਕੇ। ਬਾਕੀ ਆਪਦਾ ਸ਼ਹਿਰ ਦਾ ਨਾਂ ਜ਼ਰੂਰ ਲਿਖਿਓ ਵੀ ਸਾਨੂੰ ਵੀ ਪਤਾ ਲੱਗੇ ਸਾਡਾ ਵਲੌਗ ਕਿੱਥੇ ਤੋਂ ਕਿੱਥੇ ਤੱਕ ਜਾਂਦਾ। ਬਾਕੀ ਬਸ ਇੰਨੇ। ਬਾਕੀ ਇੱਧਰ ਦੇਖ ਸਕਦੇ ਹੋ ਅੱਗ ਉੱਗ ਮੱਚ ਰਹੀ ਹੈ। ਓਏ ਹੋਏ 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 ਹੋਏ। ਆਹ ਗਾਈਜ਼ ਗੱਲ ਕਿਹਨੇ ਕਿਹਨੇ ਸੁਣੀ ਆ ਵੀ ਅੱਗਾਂ ਨਾਲ ਨਾ ਖੇਡ, ਬਿੱਲੀਆਂ ਡਰਾਉਣਗੀਆਂ? ਜਿਹਨੇ ਵੀ ਸੁਣੀ ਆ, ਉਹ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਅੱਗਾਂ ਨਾਲ ਖੇਡਦੇ ਹੁੰਦੇ ਸੀ, ਤੁਹਾਨੂੰ ਕਿਹੜੀ ਗੱਲ ਜਿਹੜੀ ਆ ਉਹ ਕਹਿੰਦੇ ਹੁੰਦੇ ਸੀ ਮਾੜਾ ਹੁੰਦਾ ਇਹ ਜਾਂ ਕੁਛ, ਕਿਹੜਾ ਕਹਿੰਦਾ ਹੁੰਦਾ ਸੀ, ਉਹ ਕਮੈਂਟਾਂ 'ਚ ਜ਼ਰੂਰ ਦੱਸਿਓ। ਇਹ ਵਲੌਗ ਹੋ ਚੁੱਕਿਆ ਸੱਤ ਮਿੰਟ ਵੱਜ ਕੇ ਤਰਵੰਜਾ ਦਾ। ਹੁਣ ਇਹ ਵਲੌਗ ਵੀ ਮੈਂ ਉਰੇ ਐਂਡ ਕਰਦਾ। ਤੁਹਾਡੀ ਆਪ ਆਪਾਂ ਵੀ ਇੱਕ ਦਿਨ ਯਾਰ ਆਪਾਂ ਬੁਲਟ ਲੈ ਕੇ ਆਉਣਾ। ਕਮੈਂਟ ਸਾਡੇ ਚੈਨਲ ਤੇ ਬਣੇ ਰਹੋ, ਹੌਲੀ ਹੌਲੀ ਸਾਰਾ ਕੁਝ ਤੁਹਾਨੂੰ ਪਤਾ ਹੀ ਹੋਣਾ। ਤਾਂ ਇਹ ਵਲੌਗ ਨੂੰ ਮੈਂ ਕਰਦਾ ਆਪਣੀ ਐਂਡ, ਤੇ ਸਾਡੇ ਚੈਨਲ ਤੇ ਹੋਰ ਵੀ ਘੈਂਟ ਘੈਂਟ ਵਲੌਗ ਆਉਂਦੇ ਰਹਿਣਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਵੀਡੀਓ ਅੱਛੀ ਲੱਗੀ ਤਾਂ ਲਾਈਕ ਕਰ ਦੇਣਾ, ਚੈਨਲ ਤੇ ਸਬਸਕ੍ਰਾਈਬ ਕਰ ਦੇਣਾ। ਮਿਲਤੇ हैं ਨੈਕਸਟ ਵਲੌਗ में। Thank you so much, bye. ਤੇ ਹੋਰ ਵੀ ਘੈਂਟ ਘੈਂਟ ਵਲੌਗ ਆਉਂਦੇ ਰਹਿਣਗੇ।
Yeah.